ਦੋਸਤੋ, ਤੁਸੀਂ ਜੁੜੇ ਹੋਏ ਹੋ live show with Shammi Bhathal Akashvani ਪੰਜ ਸੌ ਤੀਹ ਦੀਆਂ ਤਰੰਗਾਂ ਤੇ। ਆਓ ਹੁਣ ਖਬਰਸਾਰ ਵੱਲ ਚੱਲਦੇ, ਇੱਕ ਪੰਛੀ ਝਾਤ ਖਬਰਸਾਰ ਤੇ। ਸੋ ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਸਰਦਾਰ Gurmukh Singh Baria ਜੀ ਹੁਣੀ ਜੁੜ ਚੁੱਕੇ। ਗੁਰਮੁਖ ਭਾਜੀ, ਜੀ ਆਇਆਂ ਨੂੰ, welcome, ਸਤਿ ਸ਼੍ਰੀ ਅਕਾਲ ਜੀ।
ਸ਼ਮੀ ਜੀ, ਤੁਹਾਨੂੰ ਤੇ ਸ਼ਮੀ ਭੱਠਲ ਸ਼ੋਅ ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ
ਜੀ ਭਾਜੀ, ਅੱਜ ਪਹਿਲਾਂ ਤਾਂ ਪੰਜਾਬੀ ਮਾਂ ਬੋਲੀ ਦਿਵਸ ਹੈ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇਸ ਦਿਵਸ ਤੇ ਇਕੱਲਾ ਆਪਾਂ ਏਦਾਂ ਹੀ ਨਾ ਮਹਿਦੂਦ ਰਹਿ ਜਾਈਏ ਵੀ ਪੰਜਾਬੀ ਮਾਂ ਬੋਲੀ ਦਿਵਸ ਆਇਆ ਇੱਕ ਦਿਨ ਹੈ ਜਿਹੜੀ ਅਸੀਂ ਹੈ ਜਿਹੜੀ ਫੇਸਬੁੱਕ ਤੇ ਪੋਸਟਾਂ ਪਾਤੀਆਂ, ਆਪਣੇ ਆਪ ਨੂੰ ਦੱਸਿਆ ਵੀ ਅਸੀਂ ਪੰਜਾਬੀ ਮਾਂ ਬੋਲੀ ਦੇ ਬਹੁਤ ਸਾਰੇ ਸ਼ੁਦਾਈ ਹੈ, ਪਰ ਏਦਾਂ ਸਾਨੂੰ ਕੀ ਕਰਨਾ ਚਾਹੀਦਾ ਜਾਂ ਕਹਿ ਲਈਏ ਵੀ ਕੈਨੇਡੀਅਨਸ ਨੂੰ ਭਾਈਚਾਰੇ ਦੀ ਪਹੁੰਚ ਕੀ ਹੋਵੇ ਇਸ ਖਾਸ ਦਿਨ ਵਾਸਤੇ?
ਸ਼ਮੀ ਜੀ, ਜਿਵੇਂ ਤੁਸੀਂ ਦੱਸਿਆ ਕਿ ਸਦੀਵੀ ਰਿਸ਼ਤਾ ਹੋਣਾ ਚਾਹੀਦਾ ਆਪਣੀ ਬੋਲੀ ਦੇ ਨਾਲ ਸਾਡਾ।
ਹੂੰ
ਮਾਂ ਬੋਲੀ ਕਿਉਂ ਕਿਉਂ ਕਿਹਾ ਜਾਂਦਾ? ਕਿਉਂਕਿ ਇੱਕ ਮਾਂ ਬੰਦੇ ਦੀ ਉਹ ਜਿਹੜੀ ਜਨਮ ਦਿੰਦੀ ਆ ਬੰਦੇ ਨੂੰ, ਠੀਕ ਹੈ ਜੀ, ਇਨਸਾਨ ਨੂੰ।
ਹੂੰ ਜੀ
ਇੱਕ ਬੋਲੀ ਉਹ ਜਿਹੜੀ ਬੰਦੇ ਨੂੰ ਪਹਿਚਾਣ ਦਿੰਦੀ ਆ। ਜਦੋਂ ਬੰਦਾ ਜਨਮ ਲੈਂਦਾ ਤਾਂ ਉਸ ਤੋਂ ਬਾਅਦ ਜਿਹੜੇ ਸ਼ਬਦ ਬੋਲਦਾ ਆਪਣੀ ਮਾਂ ਬੋਲੀ 'ਚ ਬੋਲਦਾ ਜੀ, ਉਹਨੂੰ ਬੋਲਣਾ ਸਿੱਖਣਾ ਆਉਂਦਾ। ਤਾਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਿਹੜੀ ਮਾਂ ਬੋਲੀ ਉਹਦਾ ਬੇਸ ਹੁੰਦੀ ਆ। ਬੰਦਾ ਕਿਤੇ ਵੀ ਚੱਲ ਜਾਵੇ, ਕਿੰਨੀਆਂ ਵੀ ਤਰੱਕੀਆਂ ਕਰ ਲਵੇ ਇਨਸਾਨ ਜ਼ਿੰਦਗੀ ਦੇ ਵਿੱਚ, ਲੇਕਿਨ ਜਿਹੜੀ ਮਾਂ ਬੋਲੀ ਆ ਉਹਦੀਆਂ ਅਸਲ ਭਾਵਨਾਵਾਂ ਜਿਹੜੀਆਂ ਨੇ ਉਹਦੇ ਵਿੱਚ ਵਿਅਕਤ ਕਰਦਾ ਜੀ।
ਹੂੰ
ਜਦੋਂ ਵੀ ਕਿਤੇ ਖੁਸ਼ ਹੁੰਦਾ, ਦੁਖੀ ਹੁੰਦਾ, ਤਾਂ ਆਪਾਂ ਇਹ ਮੰਨਦੇ ਹਾਂ ਕਿ ਮਾਂ ਬੋਲੀ ਹੀ ਉਹਦਾ ਮੂਲ ਹੈਗਾ ਬੰਦੇ ਦਾ। ਤਾਂ ਅੱਜ ਮਾਂ ਬੋਲੀ ਦਿਵਸ ਸੀਗਾ, ਤਾਂ ਚਾਹੀਦਾ ਹੈਗਾ ਜਿਹੜਾ ਆਪਾਂ ਖਾਸ ਤੌਰ 'ਤੇ ਆਪਾਂ ਵੈਸਟ ਕੰਟਰੀਆਂ 'ਚ ਰਹਿ ਰਹੇ ਹਾਂ, ਸਾਰੇ ਭਾਈਚਾਰੇ ਦੇ ਲੋਕ ਆਪ ਆਪਣੀ ਬੋਲੀ, ਠੀਕ ਹੈ, ਆਪਣੀ ਅੱਜ ਪੰਜਾਬੀ ਮਾਂ ਬੋਲੀ ਦੀ ਗੱਲ ਹੈ, ਲੇਕਿਨ ਕੈਨੇਡਾ ਇੱਕ ਮਲਟੀਕਲਚਰ ਕੰਟਰੀ ਹੈ ਜੀ, ਤਾਂ ਹਰ ਬੰਦੇ ਨੂੰ ਆਪਣੇ ਪੰਜਾਬੀਆਂ ਨੂੰ ਵੀ ਅਤੇ ਹੋਰ ਵੀ ਭਾਈਚਾਰਿਆਂ ਨੂੰ ਆਪੋ ਆਪਣੀ ਜਿਹੜੀ ਬੋਲੀ ਮਾਂ ਬੋਲੀ ਆ ਉਹਨੂੰ ਉਹਦੇ ਪ੍ਰਤੀ ਸਮਰਪਿਤ ਹੋਣਾ ਚਾਹੀਦਾ।
ਹੂੰ ਹੂੰ
ਸਾਨੂੰ ਆਪਸੀ ਗੱਲਬਾਤ ਜਿਹੜੀ ਹੈਗੀ ਆ ਉਹਦੇ ਵਿੱਚ ਪਹਿਲ, ਜਦੋਂ ਅਸੀਂ ਆਪਸ ਦੋ ਪੰਜਾਬੀ ਗੱਲ ਕਰਦੇ ਹਾਂ ਅਤੇ ਪੰਜਾਬੀ 'ਚ ਗੱਲਬਾਤ ਕਰਨ ਨੂੰ ਪਹਿਲ ਦੇਣੀ।
ਹੂੰ
ਜੇ ਆਪਾਂ ਸੋਸ਼ਲ ਮੀਡੀਆ 'ਤੇ ਜ਼ਿਆਦਾ ਗੱਲਬਾਤ ਕਰਦੇ ਹਾਂ ਤਾਂ ਉੱਥੇ ਵੀ ਸ਼ੁੱਧ ਪੰਜਾਬੀ ਲਿਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਜੀ। ਆਪਣੇ ਆਪ 'ਤੇ ਮਾਣ ਮਹਿਸੂਸ ਕਰਨਾ ਚਾਹੀਦਾ ਕਿ ਜਦੋਂ ਅਸੀਂ ਸਾਰੇ ਰਲ ਮਿਲ ਕੇ ਬੈਠਦੇ ਹਾਂ ਅਤੇ ਪੰਜਾਬੀ 'ਚ ਗੱਲ ਕਰੀਏ। ਆਪਣੇ ਬੱਚਿਆਂ ਨੂੰ ਜਿੱਥੋਂ ਤੱਕ ਹੋ ਸਕੇ ਇੱਕ ਇਹ ਜ਼ਰੂਰ ਦੇ ਕੇ ਜਾਈਏ ਗਿਫਟ ਕਿ ਉਹਨਾਂ ਨੂੰ ਪੰਜਾਬੀ ਲਿਖਣੀ, ਪੜ੍ਹਨੀ ਅਤੇ ਬੋਲਣੀ ਆਉਂਦੀ ਹੋਵੇ ਜੀ। ਗੁਰਦੁਆਰਾ ਸਾਹਿਬਾਂ ਨੇ ਕਲਾਸਾਂ ਲੱਗਦੀਆਂ ਅਤੇ ਉੱਥੇ ਜਾ ਕੇ ਅਸੀਂ ਜਿੰਨਾ ਵੀ ਹੋ ਸਕੇ ਆਪਣੀ ਨਵੀਂ ਪੀੜ੍ਹੀ ਨੂੰ ਜਿਹੜਾ ਇਹਦੇ ਨਾਲ ਜੋੜ ਕੇ ਰੱਖਣਾ ਚਾਹੀਦਾ, ਮਾਣ ਮਹਿਸੂਸ ਕਰਨਾ ਚਾਹੀਦਾ ਜੀ। ਜੀ
ਜੀ ਬਹੁਤ ਖੂਬ ਹੈ ਜੀ। ਤੇ ਉੱਥੇ ਹੀ ਭਾਜੀ ਕੈਨੇਡਾ ਦੇ ਵਿੱਚ ਅੰਦਰੂਨੀ ਵਪਾਰ ਨੂੰ ਉਤਸ਼ਾਹਿਤ ਕਰਨ ਲਈ ਹਾਂਜੀ ਵੱਖ-ਵੱਖ ਜਿਹੜੇ ਪ੍ਰੀਮੀਅਰਸ ਹੈ ਉਹਨਾਂ ਦੀ ਮੀਟਿੰਗ ਹੋਈ ਹੈ। ਬੜੇ ਚਿਰ ਤੋਂ ਹੈ ਜਿਹੜਾ ਜੋ ਦੇ ਕੇ ਕਿਹਾ, ਈਵਨ ਸਾਡੇ ਬੈਂਕ ਆਫ ਕੈਨੇਡਾ ਦੇ ਗਵਰਨਰ ਉਹ ਵੀ ਅੱਜ ਪਹੁੰਚੇ ਹੋਏ ਸੀਗੇ ਇੱਥੇ, ਹਾਂਜੀ ਓਕਵਿਲ ਕਮਰਸ ਟ੍ਰੇਡ ਤੇ ਮਿਸੀਸਾਗਾ ਟ੍ਰੇਡ ਉਹਨਾਂ ਵੱਲੋਂ ਆਯੋਜਿਤ ਕੀਤਾ ਗਿਆ। ਉਹਦੇ ਵਿੱਚ ਵੀ ਉਹਨਾਂ ਨੇ ਜ਼ੋਰ ਦੇ ਕੇ ਇਹੀ ਗੱਲ ਕਹੀ ਵੀ ਪ੍ਰੋਡਕਸ਼ਨ ਹੈ ਜਿਹੜੀ ਉਹਦੇ ਵਿੱਚ ਕੈਨੇਡਾ ਜਿਹੜਾ ਪਿਛੜਿਆ ਪਿਆ ਉਹਦੇ ਤੇ ਕੰਮ ਕਰਨ ਦੀ ਲੋੜ ਹੈ ਤੇ ਨਾਲ ਦੀ ਨਾਲ ਇੰਟਰ ਪ੍ਰੋਵਿੰਸ਼ੀਅਲ ਜਿਹੜੇ ਬੈਰੀਅਰਸ ਨੇ ਉਹਨਾਂ ਨੂੰ ਘਟਾਇਆ ਜਾਵੇ ਤਾਂ ਕਿ ਟ੍ਰੇਡ ਹੈ ਜਿਹੜਾ ਹੋਰ ਆਸਾਨੀ ਦੇ ਨਾਲ ਹੈ ਜਿਹੜਾ ਕੈਨੇਡਾ ਦੇ ਵਿੱਚ ਹੋ ਸਕੇ। ਜੀ ਭਾਜੀ, ਹੋਰ ਕੀ ਇਹਦੇ ਤੇ ਅਪਡੇਟ ਆਈ ਹੈ ਜੀ?
ਜੀ ਸ਼ਮੀ ਜੀ, ਦੋ ਪੜਾਵਾਂ ਤੇ ਗੱਲਬਾਤ ਹੋਈ ਆ। ਕੱਲ੍ਹ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਣਾ ਨੇ ਮੀਟਿੰਗ ਲਈ ਸੀ ਪ੍ਰੀਮੀਅਰਸ ਦੀ, ਜਿਹਦੇ ਵਿੱਚ ਇਸ ਵਿਸ਼ੇ ਤੇ ਗੱਲਬਾਤ ਹੋਈ ਸੀ, ਜਿਹਦੇ ਵਿੱਚ ਬਿਲ ਬਲੇਅਰ ਆਪਣੇ ਜਿਹੜੇ ਡਿਫੈਂਸ ਮਿਨਿਸਟਰ ਹੈਗੇ ਸੀ ਨੈਸ਼ਨਲ, ਉਹ ਵੀ ਨਾਲ ਸੀਗੇ ਜੀ, ਜਿਹੜਾ ਯੂ ਐਸ ਅੰਬੈਸਡਰ ਸੀਗੇ ਉਹ ਵੀ ਨਾਲ ਮੌਜੂਦ ਸੀਗੇ, ਫੈਂਟਾਨਾਲ ਕਜ਼ਾਰ। ਤਾਂ ਇਹਦੇ ਉੱਤੇ ਵਿਚਾਰ ਕੀਤੀ ਸੀ ਕਿ ਜਿਹੜੇ ਬਾਰਡਰ ਦੇ ਉੱਪਰ ਖਾਸ ਤੌਰ ਤੇ ਜਿਹੜੇ ਮੈਜਰਮੈਂਟ ਲਏ ਜਾਣੇ ਆ ਜਾਂ ਜਿਹੜੇ ਕੱਲ੍ਹ ਸਟੈਪ ਚੁੱਕੇ ਗਏ, ਤੇ ਨਾਲ ਨਾਲ ਇੰਟਰਨਲ ਤੌਰ ਦੇ ਉੱਪਰ ਇਹ ਵਿਚਾਰ ਕੀਤੀ ਗਈ ਸੀ ਕਿ ਜਿਹੜਾ ਜਿੱਦਾਂ ਤੁਸੀਂ ਗੱਲ ਦੱਸੀ ਆ ਕਿ ਕਿੱਦਾਂ ਬੈਰੀਅਰਸ ਜਿਹੜੇ ਹਟਾਏ ਜਾਣ। ਫੈਡਰਲ ਗਵਰਨਮੈਂਟ ਨੇ ਅੱਜ ਜਿਹੜੀ ਇੱਕ ਹੋਰ ਮੀਟਿੰਗ ਹੋਈ ਆ ਜੀ, ਅਨੀਤਾ ਆਨੰਦ ਜਿਹੜੇ ਆਪਣੇ ਇੰਟਰਨਲ ਟ੍ਰੇਡ ਮਿਨਿਸਟਰ ਹੈਗੇ ਆ, ਵਰਚੁਅਲ ਮੀਟਿੰਗ ਹੋਈ ਆ ਕਮੇਟੀ ਆਫ ਇੰਟਰਨਲ ਟ੍ਰੇਡ ਤੇ ਕੈਨੇਡਾ ਫ੍ਰੀ ਟ੍ਰੇਡ ਐਗਰੀਮੈਂਟ ਜਿਹੜਾ ਸੈਫਟਾ ਹੈਗਾ, ਉਹਦੇ ਵਿੱਚ ਉਹਨਾਂ ਨੇ ਜਾਣਕਾਰੀ ਬਰੀਫ ਕੀਤਾ ਵਾ ਕਿ ਲਗਭਗ ਵੀਹ ਦੇ ਕਰੀਬ ਹੋਰ ਐਕਸੈਪਸ਼ਨ ਜਿਹੜੀਆਂ ਰਿਮੂਵ ਕੀਤੀਆਂ ਜਾ ਰਹੀਆਂ, ਉਨਤਾਲੀ ਟੋਟਲ ਸੀਗੀਆਂ, ਤਾਂ ਲਗਭਗ ਹੁਣ ਚੌਂਹਠ ਪਰਸੈਂਟ ਜਿਹੜੀਆਂ ਇਹਦੇ 'ਚ ਰਿਮੂਵਲ ਜਿਹੜੀਆਂ ਨੇ ਕਰ ਦਿੱਤੀਆਂ ਗਈਆਂ।
ਹੂੰ
ਮਕਸਦ ਇਹ ਹੈਗਾ ਕਿ ਇੰਟਰਨਲ ਜਿਹੜਾ ਵੱਧ ਤੋਂ ਵੱਧ ਜਿਹੜਾ ਵਪਾਰ ਹੈ ਰਾਜਾਂ ਦਾ, ਉਹਨੂੰ ਉਤਸ਼ਾਹਿਤ ਕੀਤਾ ਜਾਵੇ। ਅਨੀਤਾ ਆਨੰਦ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜੇ ਪੰਦਰਾਂ ਪਰਸੈਂਟ ਇਕੋਨਮੀ ਨੂੰ ਇਹਦੇ ਨਾਲ ਜਿਹੜੀਆਂ ਪੰਦਰਾਂ ਪਰਸੈਂਟ ਜਿਹੜੀ ਆ ਜਿਹੜੀਆਂ ਪ੍ਰਾਈਸਿਸ ਆ ਡਾਊਨ ਆਉਣਗੀਆਂ, ਸੱਤ ਪਰਸੈਂਟ ਇਕੋਨਮੀ ਨੂੰ ਪ੍ਰੋਡਕਟਿਵਿਟੀ ਦੀ ਤੁਸੀਂ ਗੱਲ ਕਰ ਰਹੇ ਸੀ, ਉਹਨੂੰ ਬੂਸਟ ਮਿਲੇਗਾ ਜੀ।
ਹੂੰ ਹੂੰ ਹੂੰ
ਕੁੱਲ ਜੇ ਪ੍ਰੋਪਰ ਤਰੀਕੇ ਨਾਲ ਸਾਰੇ ਰਾਜਾਂ ਦਾ ਵਪਾਰ ਜਿਹੜਾ ਬੈਰੀਅਰ ਤੋਂ ਹਟ ਜਾਂਦੇ ਆ ਤਾਂ ਦੋ ਸੌ ਬਿਲੀਅਨ ਡਾਲਰ ਦੀ ਜਿਹੜੀ ਓਵਰਆਲ ਆਪਾਂ ਕਹਿੰਦੇ ਗਰੋਥ ਹੋ ਸਕਦੀ ਆ। ਸੋ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਚੰਗੀ ਸ਼ੁਰੂਆਤ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਉੱਪਰ ਹੋਰ ਵੀ ਗੱਲਬਾਤ ਚੰਗੇ ਤਰੀਕੇ ਨਾਲ ਹੋਣੀ ਚਾਹੀਦੀ ਹੈ ਜੀ। ਜੀ
ਜੀ ਭਾਜੀ, ਤੇ ਉੱਥੇ ਹੀ ruby dalla ਦੀ ਹੋਣਾ ਦੀ ਉਮੀਦਵਾਰੀ ਹੈ ਜਿਹੜੀ ਹਾਂਜੀ ਖਤਮ ਕੀਤੀ ਗਈ ਤੇ ਉਹਦੇ ਤੇ ਵੱਖ-ਵੱਖ ਪ੍ਰਤੀਕਰਮ ਆ ਰਹੇ ਨੇ।
ਜੀ
ਈਵਨ ਵਰੇਸ਼ ਬਾਂਸਲ ਹਾਂਜੀ ਉਹਨਾਂ ਦਾ ਵੀ, ਕਿਉਂਕਿ ਉਹਨਾਂ ਦੀ ਵੀ ਜਿਹੜਾ ਹੈ ਕਾਫੀ ਉਹਨਾਂ ਦੇ ਵੀ ਇਹ ਮੰਗ ਸੀਗੀ, ਉਹਨਾਂ ਦਾ ਕੰਪੇਨ ਹੈ ਜਿਹੜਾ ਓਨਟਾਰੀਓ ਲਿਬਰਲ ਵੱਲੋਂ ਹੈ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਸੋ ਭਾਜੀ ਆਪਾਂ ਗੱਲ ਕਰਦੇ ਹਾਂ ruby dalla ਹੋਣਾ ਦੀ ਉਮੀਦਵਾਰੀ ਖਤਮ ਕਰਨ ਤੇ ਕੀ ਆਇਆ ਪ੍ਰਤੀਕਰਮ ਜੀ ਵਰੇਸ਼ ਬਾਂਸਲ ਜੀ ਹੋਣਾ ਦਾ?
ਜੀ ਕੱਲ੍ਹ ਹੀ ਆਪਾਂ ਖਬਰ ਇੱਕ ਸ਼ੇਅਰ ਕਰ ਦਿੱਤੀ ਸੀ, ਲਗਭਗ ਉਹਦਾ ਥੋੜ੍ਹਾ ਜਿਹਾ ਫਾਲੋ ਆਪਾਂ ਅੱਗੇ ਸ਼ੇਅਰ ਕਰ ਦਿੰਦੇ ਹਾਂ ਜੀ ਕਿ ruby dhala ਜਿਹੜੇ ਪੰਜਾਬੀ ਭਾਈਚਾਰੇ ਤੋਂ liberal party ਦੀ ਲੀਡਰਸ਼ਿਪ ਦੀ ਚੋਣ ਦੌੜ ਦੇ ਵਿੱਚ ਸੀਗੇ, ਤਾਂ ਉਹਨਾਂ ਨੂੰ ਅੱਜ ਪਾਰਟੀ ਦੀ ਜਿਹੜੀ ਲੀਡਰਸ਼ਿਪ ਦੀ ਚੋਣ ਸੀਗੀ ਉਹਦੇ ਵਿੱਚੋਂ ਡਿਸਕੁਆਲੀਫਾਈ ਕੀਤਾ ਗਿਆ ਜੀ।
ਜੀ
ਜਿਹੜੇ ਪਾਰਟੀ ਦੇ ਨੈਸ਼ਨਲ ਡਾਇਰੈਕਟਰ ਆਜ਼ਮ ਇਸਮਾਇਲ ਹੈ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਲੀਡਰਸ਼ਿਪ ਵੋਟ ਕਮੇਟੀ ਹੈ ਯੂਨੈਨਿਮਸਲੀ ਉਹਨਾਂ ਫੈਸਲਾ ਲਿਆ ਆ। ਹਾਲਾਂਕਿ ਜਿਹੜੇ ਦੋਸ਼ ਲਾਏ ਸੀ ਆਪਾਂ ਪਹਿਲਾਂ ਹੀ ਕੱਲ੍ਹ ਗੱਲ ਕਰ ਚੁੱਕੇ ਹਾਂ ਕਿ ਉਹਨਾਂ ਨੇ ਇਹ ਗੱਲ ਕੀਤੀ ਕਿ ਜਿਹੜੇ ਫਾਈਨਾਂਸ ਨਾਲ ਰਿਲੇਟਡ ਕੁਛ ਬੇਨਿਯਮੀਆਂ ਹੈਗੀਆਂ, ਕੁਛ ਤੱਥਾਂ ਨੂੰ ਛੁਪਾਉਣ ਦੀ ਗੱਲਬਾਤ ਇੱਥੇ ਕੀਤੀ ਗਈ ਸੀ, ਜਿਹਨੂੰ ਲੈ ਕੇ ਇਹ ਜਿਹੜੀ ਰਿਕਮੈਂਡੇਸ਼ਨ ਆ ਚੀਫ ਇਲੈਕਟਰਲ ਅਫਸਰ ਜਿਹੜੇ ਆ ਬਾਇਟੀਸ ਕੈਲਹਰ ਰਫਾਲ ਉਹਨਾਂ ਵੱਲੋਂ ਜਿਹੜੀ ਦਿੱਤੀ ਗਈ ਹੈ ਡਿਸਕੁਆਲੀਫਾਈ ਦੀ। ਪਰ ਆਪਾਂ ਇਹ ਦੱਸ ਦਿੰਦੇ ਹਾਂ ਕਿ ਇਹਦੇ ਇਵਜ ਦੇ ਵਿੱਚ ਜਿਹੜੇ ruby dhala ਨੇ ਉਹਨਾਂ ਨੇ ਕੱਲ੍ਹ ਵੀ ਕਿਹਾ ਸੀ ਤੇ ਅੱਜ ਦੁਬਾਰਾ ਉਹਨਾਂ ਟਵੀਟ ਕੀਤਾ ਜੀ ਕਿ ਉਹ ਪਹਿਲਾਂ ਹੀ ਫਰਾਈਡੇ ਨੂੰ ਮੀਟਿੰਗ ਹੋਈ ਸੀ ਜਦੋਂ ਬਕਾਇਦਾ ਆਪਣੀ ਸਾਰਾ ਪੱਖ ਰੱਖ ਚੁੱਕੇ ਆ ਕਿ ਜਿਹੜੇ ਜਿੰਨੇ ਵੀ ਉਹਨਾਂ ਕੋਲ ਡਾਕੂਮੈਂਟ ਸੀਗੇ ਉਹਨਾਂ ਨੇ ਸਬਮਿਟ ਕਰਵਾ ਦਿੱਤੇ ਸੀ। ਉਹਨਾਂ ਨੇ ਇਹ ਗੱਲ ਕਹੀ ਕਿ ਉਹ ਪਹਿਲੇ ਜਿਹੜੇ ਕਲਰਡ ਉਮੀਦਵਾਰ ਬਣੇ ਸੀਗੇ ਪ੍ਰਾਈਮ ਮਿਨਿਸਟਰ ਵਾਸਤੇ, ਤਾਂ ਥਾਊਜੈਂਡਸ ਆਫ ਜਿਹੜੇ ਸਪੋਰਟਰ ਹੈਗੇ ਉਹਨਾਂ ਦੇ ਹੱਕ ਸੀਗੇ। ਤਾਂ ਇਹਦੇ ਜਿਹੜੀ ਉਹਨਾਂ ਖਿਲਾਫ ਜਿਹੜੇ ਕੋਈ ਵੀ ਜਿਹੜੇ ਸਬੂਤ ਹੈਗੇ ਆ ਜਾਂ ਜਿਹੜੇ ਤੱਥ ਹੈਗੇ ਆ ਬੇਸਲੈਸ ਹੈਗੇ ਆ ਜਿਹੜੇ ਦੋਸ਼ ਲਾਏ ਗਏ ਆ, ਕੋਈ ਵੀ ਇੱਦਾਂ ਦੀ ਸੱਚਾਈ ਇਹਨਾਂ ਦੋਸ਼ਾਂ ਦੇ ਵਿੱਚ ਨਹੀਂ ਹੈਗੀ। ਹਾਲਾਂਕਿ ਉਹ ਇਹ ਇਸ ਫੈਸਲੇ ਨੂੰ ਜਿਹੜਾ ਅੱਗੇ ਇਲੈਕਟੋਰਲ ਇਲੈਕਟੋਰਲ ਕਮਿਸ਼ਨ ਦੇ ਅੱਗੇ ਚੈਲੰਜ ਕਰ ਸਕਦੇ ਆ, ਉਹ ਕਰਨਗੇ ਨਹੀਂ ਕਰਨਗੇ ਇਹਦੇ ਬਾਰੇ ਕਮੈਂਟ ਨਹੀਂ ਕੀਤਾ ਗਿਆ, ਪਰ ਉਹਨਾਂ ਨੂੰ ਹੁਣ ਡਿਸਕੁਆਲੀਫਾਈ ਜਿਹੜਾ ਕਰ ਦਿੱਤਾ ਗਿਆ, ਜਿਹਦੇ ਉੱਪਰ ਉਹਨਾਂ ਨੇ ਆਪਣਾ ਪ੍ਰਤੀਕਰਮ ਉਹਨਾਂ ਦਿੰਦਿਆਂ ਹੋਇਆ ਕਿਹਾ ਕਿ ਇਹ ਸਾਰੇ ਜਿਹੜੇ ਦੋਸ਼ ਹੈਗੇ ਆ ਇਹ ਬੇਸਲੈਸ ਹੈਗੇ ਆ, ਇਹਨਾਂ 'ਚ ਕੋਈ ਸੱਚਾਈ ਜਿਹੜੀ ਆ ਨਹੀਂ ਹੈਗੀ ਜੀ। ਤੇ ਦੂਜੇ ਪਾਸੇ ਦੇ ਨਾਲ ਜੁੜੀ ਹੋਈ ਖਬਰ ਆਪਾਂ ਸਾਂਝੀ ਕਰ ਦਿੰਦੇ ਹਾਂ ਬਰੇਸ਼ ਬਾਂਸਲ ਹੋਣਾ ਦੀ ਔਸ਼ਵਾ ਤੋਂ।
ਜੀ।
ਉਹਨਾਂ ਜਿਹੜੀ ਲਿਬਰਲ ਲੀਡਰਸ਼ਿਪ ਜਿਹੜੀ ਜਿਹੜੀ ਅੰਟਾਰੀਓ ਦੀ ਜਿਹੜੀ ਚੋਣ ਸੀਗੀ ਉਹਦੇ ਵਿੱਚ ਉਹ ਉਮੀਦਵਾਰ ਸੀਗੇ ਲਿਬਰਲ ਦੇ, ਉਹਨਾਂ ਦੀ ਜਿਹੜੀ ਉਮੀਦਵਾਰੀ ਆ ਫਿਲਹਾਲ ਜਿਹੜੀ ਆ ਸਸਪੈਂਡ ਕਰ ਦਿੱਤੀ ਗਈ ਆ ਜੀ। ਜਿਹੜੇ ਪਾਰਟੀ ਦੇ ਬੁਲਾਰੇ ਹੈਗੇ ਆ ਬਾਹਮ ਮੋਜ਼, ਉਹਨਾਂ ਨੇ ਇਹ ਗੱਲ ਕਹੀ ਆ ਕਿ ਫਿਲਹਾਲ ਉਹਨਾਂ ਦੇ ਜਿਹੜੇ ਕਮੈਂਟ ਜਿਹੜਾ ਕੀਤਾ ਸੀ, ਆਪਾਂ ਪਹਿਲਾਂ ਕੱਲ੍ਹ ਖਬਰ ਸਾਂਝੀ ਕੀਤੀ ਸੀ, ਉਹਨੂੰ ਲੈ ਕੇ ਜਿਹੜੀ ਉਹਨਾਂ ਦੀ ਉਮੀਦਵਾਰੀ ਆ ਜਿਹੜੀ ਆ ਉਹ ਸਸਪੈਂਡ ਕਰ ਦਿੱਤੀ ਗਈ ਆ। ਜਿਹੜੇ ਬੌਨੀ ਕਰੋਂਬੀ ਉਹਨਾਂ ਨੂੰ ਕੋਈ ਸਵਾਲ ਹੋਏ ਸੀ ਜਿਹਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ, ਹਾਲਾਂਕਿ ਬਾਂਸਲ ਹੋਣਾ ਮੰਗਲਵਾਰ ਮੁਆਫੀ ਇਹਦੇ ਤੇ ਮੰਗ ਲਈ ਸੀ, ਮਾਫੀ ਇਸ ਕਰਕੇ ਮੰਗੀ ਸੀ ਜਿਹੜੇ ਬੌਨੀ ਕਰੋਂਬੀ ਆ ਉਹਨਾਂ ਨੂੰ ਜੋ ਲਗਾਤਾਰ ਸਵਾਲ ਹੋਏ ਤੇ ਅੰਦਰ ਖਾਤੇ ਬੌਨੀ ਕਰੋਂਬੀ ਉਹਨਾਂ ਦੀ ਬਾਂਸਲ ਉਹਨਾਂ ਨਾਲ ਗੱਲ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਰਿਕਮੈਂਡ ਕੀਤਾ ਸੀ ਕਿ ਤੁਸੀਂ ਇਸ ਮਸਲੇ ਤੇ ਮਾਫੀ ਮੰਗੋ।
ਹੂੰ ਹੂੰ ਹੂੰ
ਮਾਫੀ ਉਹਨਾਂ ਮੰਗ ਲਈ ਸੀ, ਪਰ ਪੱਤਰਕਾਰਾਂ ਦੇ ਨਾਲ ਅੰਦਰੂਨੀ ਤੌਰ ਤੇ ਬੌਨੀ ਕਰੋਂਬੀ ਨੇ ਇਹ ਗੱਲ ਕਹੀ ਸੀ ਕਿ ਅਸੀਂ ਇਹੋ ਜਿਹੇ ਜਿਹੜੇ ਕਮੈਂਟ ਹੈਗੇ ਆ ਮੈਂ ਕਦੇ ਵੀ ਉਹਨੂੰ ਸਪੋਰਟ ਨਹੀਂ ਕਰਦੀ, ਤੇ ਨਾ ਹੀ ਜਿਹੜੀ liberal party ਹੈਗੀ ਆ ਅੰਟਾਰੀਓ ਦੀ ਉਹਦੀ ਇਹ ਪਾਲਿਸੀ ਨੂੰ ਰਿਫਲੈਕਟ ਕਰਦੇ ਆ, ਭਾਵ ਉਹਨੂੰ ਵੈਲਿਊਜ਼ ਨੂੰ ਜਿਹੜਾ ਰਿਫਲੈਕਟ ਕਰਦੇ ਆ।
ਹੂੰ
ਵਿਸ਼ਵ ਸਿੱਖ ਸੰਸਥਾ ਤੇ liberal party ਦੇ ਖੁਦ ਆਗੂਆਂ ਨੇ ਜਿਹੜਾ ਸੀ ਇਹਦੇ ਤੇ ਕਾਰਵਾਈ ਦੀ ਮੰਗ ਕੀਤੀ ਸੀ, ਜਿਹੜੀ ਕਿ ਹੁਣ ਕਾਰਵਾਈ ਹੋਈ ਆ ਜੀ ਤੇ ਉਹਨਾਂ ਦੀ ਜਿਹੜੀ ਉਮੀਦਵਾਰੀ ਆ ਸਸਪੈਂਡ ਕਰ ਦਿੱਤੀ ਗਈ ਹੈ ਜੀ। ਜੀ
ਜੀ ਭਾਜੀ, ਤੇ ਕੈਨੇਡਾ ਦੇ ਇਤਿਹਾਸ ਦੀ ਸਭ ਤੋਂ ਵੱਡੀ ਸੋਨੇ ਦੀ ਲੁੱਟ ਦਾ ਸ਼ੱਕੀ ਦੋਸ਼ੀ ਹੈ ਜਿਹੜਾ ਚੰਡੀਗੜ੍ਹ ਦੇ ਵਿੱਚ ਈਡੀ ਉਸ ਤੋਂ ਪੁੱਛਗਿੱਛ ਕਰ ਰਹੀ ਹੈ।
ਅਪ੍ਰੈਲ ਵੀਹ ਸੌ ਤੇਈ ਦੇ ਵਿੱਚ ਵੀਹ ਮਿਲੀਅਨ ਦੇ ਸੋਨੇ ਦੀ ਜਿਹੜੀ ਸੀ ਲੁੱਟ ਹੋਈ ਸੀ, ਜਿਹੜਾ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ, ਆਪਣਾ ਪਤਾ ਪੀਅਰਸਨ ਏਅਰਪੋਰਟ ਦੇ ਉੱਪਰ, ਜਿਹਦੇ ਨੌ ਵਿਅਕਤੀ ਨੂੰ ਚਾਰਜ ਕੀਤਾ ਸੀ ਚਾਰਜ ਕੀਤਾ ਗਿਆ ਸੀ।
ਹੂੰ ਜੀ ਹੂੰ ਹੂੰ
ਆ ਜਿਹੜੇ ਪ੍ਰੀਤ ਪਨੇਸਰ ਸੀਗਾ, ਇਹ ਏਅਰਪੋਰਟ ਕਾਰਗੋ ਜਿਹੜਾ ਸੀਗਾ ਉਹਦਾ ਮੈਨੇਜਰ ਸੀਗਾ, ਤੇ ਜਿਹਦਾ ਮੁੱਖ ਤੌਰ ਤੇ ਜਿਹੜਾ ਦੋਸ਼ ਸ਼ੱਕੀ ਦੋਸ਼ੀ ਜਿਹਨੂੰ ਮੰਨਿਆ ਗਿਆ ਸੀਗਾ ਜੀ। ਤਿੰਨ ਮਹੀਨੇ ਬਾਅਦ ਅਸਤੀਫਾ ਦੇ ਕੇ ਇਹਦੇ ਇੰਡੀਆ ਜਾਣ ਦੀਆਂ ਖਬਰਾਂ ਸੀ, ਲੇਕਿਨ ਅਮਰੀਕਾ ਦੀ ਜਿਹੜੀ ਪ੍ਰਮੁੱਖ ਅਖਬਾਰ ਹੈਗੀ ਫਿਫਥ ਵੀਲ ਫਿਫਥ ਸਟੇਟ, ਉਹਨੇ ਇੱਕ ਸਟੋਰੀ ਜਿਹੜੀ ਇਨਵੈਸਟੀਗੇਸ਼ਨ ਛਾਪੀ ਸੀ ਕਿ ਇਹ ਜਿਹੜਾ ਸ਼ੱਕੀ ਦੋਸ਼ੀ ਹੈ ਚੰਡੀਗੜ੍ਹ 'ਚ ਰਹਿ ਰਿਹਾ ਜੀ। ਜਿਸ ਤੋਂ ਬਾਅਦ ਹਿੰਦੁਸਤਾਨ ਟਾਈਮਜ਼ ਨੇ ਸਟੋਰੀ ਜਿਹੜੀ ਛਾਪੀ, ਤਾਂ ਫਿਰ ਖਬਰਾਂ ਛਪਣ ਤੋਂ ਬਾਅਦ ਈਡੀ ਨੇ ਜਿਹੜਾ ਸੀ, ਪਹਿਲਾਂ ਖਬਰਾਂ ਆਈਆਂ ਕਿ ਗ੍ਰਿਫਤਾਰ ਕਰ ਲਿਆ ਗਿਆ, ਹੁਣ ਖਬਰਾਂ ਆਈਆਂ ਕਿ ਈਡੀ ਨੇ ਇਹਨੂੰ ਜਾ ਕੇ ਪੁੱਛਤਾਛ ਜਿਹੜੀ ਹੈ ਇਹਦੇ ਕੋਲ ਕੀਤੀ ਹੈ ਜੀ। ਛਿਆਹਠ ਸੌ ਗੋਲਡ ਬਾਰਾਂ ਸੀਗੀਆਂ, ਜਿਹਦਾ ਘੱਟੋ ਘੱਟ ਚਾਰ ਕੁਇੰਟਲ ਸੋਨਾ ਦੇ ਨਾਲ ਵੱਡੀ ਗਿਣਤੀ ਜਿਹੜੀ ਇਹ ਨਗਦੀ ਸੀਗੀ, ਜਿਹਦੇ ਵਿੱਚ ਸਾਰੇ ਲਗਭਗ ਕਾਫੀ ਗਿਣਤੀ ਜਿਹੜੇ ਆਪਾਂ ਕਹਿ ਸਕਦੇ ਮੈਜੋਰਟੀ ਜਿਹੜੇ ਭਾਰਤੀ ਮੂਲ ਦੇ ਜਿਹੜੇ ਦੋਸ਼ੀ ਇਹ 'ਚ ਗ੍ਰਿਫਤਾਰ ਕੀਤੇ ਗਏ ਆ ਜੀ। ਪਨੇਸਰ ਨੂੰ ਲੈ ਕੇ ਹੁਣ ਜਿਹੜੀਆਂ ਖਬਰਾਂ ਇਹ ਹੈਗੀਆਂ ਕਿ ਉਹਦੇ ਕੋਲੋਂ ਈਡੀ ਪੁੱਛਤਾਛ ਕਰ ਰਹੀ ਹੈ। ਜਿਹੜੀ ਹੁਣ ਤਾਂ ਖਬਰਾਂ ਨੇ ਕਿ ਸ਼ਾਇਦ ਹੁਣ ਪੀਲ ਪੁਲਿਸ ਨੇ ਇਹਨੂੰ ਕਨਫਰਮ ਕਰ ਦਿੱਤਾ ਕਿ ਪੀਲ ਪੁਲਿਸ ਨੇ ਕਿਹਾ ਕਿ ਈਡੀ ਉਹਨੂੰ ਪੁੱਛਤਾਛ ਕਰ ਰਹੀ ਹੈ, ਗ੍ਰਿਫਤਾਰ ਨਹੀਂ ਕੀਤਾ ਗਿਆ। ਤਾਂ ਪੀਲ ਪੁਲਿਸ ਨੇ ਨਾਲ ਇਹ ਕਿਹਾ ਕਿ ਜਲਦੀ ਉਹ ਮੀਟਿੰਗ ਕਰਨਗੇ ਈਡੀ ਨਾਲ ਤੇ ਇਹਦੀ ਹਵਾਲਗੀ ਦੀ ਜਿਹੜੀ ਗੱਲਬਾਤ ਆ ਉਹ ਅੱਗੇ ਚੱਲ ਸਕਦੀ ਹੈ, ਕਿਉਂਕਿ ਇੱਕ ਵੱਡਾ ਮਾਮਲਾ ਹੈਗਾ ਸੀ, ਇਹਦੀ ਹਵਾਲਗੀ ਜਿਹੜੀ ਆ ਕੈਨੇਡਾ ਵੱਲੋਂ ਭਾਰਤ ਕੋਲੋਂ ਮੰਗੀ ਜਾ ਸਕਦੀ ਹੈ ਜੀ। ਜੀ
ਜੀ ਬਹੁਤ ਬਹੁਤ ਧੰਨਵਾਦ ਭਾਜੀ, ਖਾਸ ਖਾਸ ਖਬਰਾਂ ਤੇ ਸਾਡੀ ਜਾਣਕਾਰੀ 'ਚ ਵਾਧਾ ਕਰਨ ਵਾਸਤੇ। Thank you ਭਾਜੀ।
ਧੰਨਵਾਦ ਸ਼ਮੀ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।